ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਮਸ਼ੀਨੀ ਵਰਕ ਸੂਟ ਲੈ ਕੇ ਆਏ ਤੁਹਾਡੇ ਲਈ, ਜੋ ਆਪਣੀ ਬੁਟੀਕ ਤੇ ਤਿਆਰ ਹੋਏ ਆ। ਬਹੁਤ ਸੋਹਣੇ ਕਲਰ ਕੰਬੀਨੇਸ਼ਨ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਤੇ ਕਲਰ ਵੀ ਬਹੁਤ ਪਿਆਰੇ ਆ ਜੀ। ਮਸ਼ਲੀਨ ਦੇ ਸੂਟ ਵੀ ਹੈ, ਠੀਕ ਹੈ ਜੀ। ਦਿਖਾਉਂਦੇ ਆ ਨੇ ਵਿੱਚ ਕੋਈ ਪਸੰਦ ਆਂਦਾ ਤਾਂ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ nine triple eight six seven two one double zero. Muslin ਦਾ ਸਟੱਫ ਹੈ ਜੀ ਤੇ ਇਹ ਆਪਣੀ ਬੁਟੀਕ ਤੇ ਰੈਡੀ ਹੋਇਆ ਜੀ, ਮਸ਼ੀਨੀ ਵਰਕ ਕਰਾਇਆ ਜੀ। ਇਹ ਸੂਟ ਤੁਹਾਨੂੰ ਪ੍ਰੋਪਰ ਖੋਲ ਕੇ ਦਿਖਾਉਂਦੇ ਆ। ਕਲਰ ਵੀ ਬਹੁਤ ਪਿਆਰਾ ਹੈ ਜੀ। ਇਹ ਘੇਰੇ ਤੇ ਵਰਕ, ਬਹੁਤ ਹੀ ਫਿਨਿਸ਼ਿੰਗ ਦੇ ਵਿੱਚ ਵਰਕ ਹੈ ਜੀ ਕੀਤਾ ਹੋਇਆ ਤੇ ਇਹਦੀ ਬਾਜੂ ਤੇ ਵੀ ਵਰਕ ਹੈ ਜੀ, ਫਲਾਵਰ ਆਏਗਾ ਬਾਜੂ ਤੇ। ਕਲਰ ਵੀ ਬਹੁਤ ਪਿਆਰਾ ਹੈ ਜੀ। ਪੂਰਾ ਸੂਟ ਹੈ ਜੀ ਇਹ ਸੇਮ ਕਲਰ ਦੇ ਵਿੱਚ ਤੇ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਵਿਦ ਕੱਟ ਵਰਕ ਕੀਤਾ ਹੋਇਆ ਦੁਪੱਟੇ ਤੇ। ਇਦਾਂ ਫੋਰ ਸਾਈਡ ਕੱਟ ਵਰਕ ਆਏਗਾ ਜੀ ਦੁਪੱਟੇ ਤੇ। ਕਲਰ ਵੀ ਬਹੁਤ ਪਿਆਰਾ ਹੈ ਜੀ ਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਜੀ। ਹਾਂਜੀ, ਕਾਟਨ ਬੇਸ ਕਾਫੀ ਵਰਕ ਕੀਤਾ ਹੋਇਆ ਜੀ ਇਹਦੇ ਉੱਤੇ। ਘੇਰੇ ਦੀ ਡਿਜ਼ਾਈਨਿੰਗ ਦੇਖੋ, ਬਹੁਤ ਹੀ ਵਧੀਆ ਡਿਜ਼ਾਈਨਿੰਗ ਹੈ ਤੇ ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈ ਜੀ, ਯੈਲੋ ਤੇ ਸੀ ਗ੍ਰੀਨ। ਇਹ ਵੀ ਪੂਰਾ ਸੂਟ ਹੈ ਜੀ ਸੇਮ ਕਲਰ ਦੇ ਵਿੱਚ ਤੇ ਇਹਦੀ ਬਾਜੂ ਤੇ ਵਰਕ ਹੈ ਜੀ। ਇਦਾਂ ਬਾਜੂ ਤੇ ਵਰਕ ਆਏਗਾ ਜੀ, ਜਿਵੇਂ ਨੈਕ ਤੇ ਤੁਸੀਂ ਡਿਜ਼ਾਈਨਿੰਗ ਬਣਵਾ ਸਕਦੇ ਹੋ ਲੈਸ ਲਗਾ ਕੇ ਕਲਰਫੁਲ। ਤੇ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਵਿਦ ਕੱਟ ਵਰਕ ਕੀਤਾ ਹੋਇਆ ਦੁਪੱਟੇ ਤੇ। ਇਦਾਂ ਫੋਰ ਸਾਈਡ ਕੱਟ ਵਰਕ ਆਏਗਾ ਜੀ। ਢਾਈ ਮੀਟਰ ਦੇ ਦੁਪੱਟੇ ਹੈ ਜੀ ਇਹ ਸਾਰੇ। ਹਾਂਜੀ, ਮਸਟਰਡ ਕਲਰ, ਫਲਾਵਰ, ਛੋਟੀ ਬੁੱਟੀਆਂ ਪਾਈ ਹੋਈਆਂ ਜੀ। ਹਾਂਜੀ, ਕੀ ਡਿਜ਼ਾਈਨ ਹੈ ਜੀ, ਕਾਟਨ ਬੇਸ ਹੈ ਜੀ ਇਹ। ਜਿਹੜਾ ਇਹ ਸਟੱਫ ਹੈ ਜੀ, ਇਹ ਰਿੰਕਲ ਵਾਲਾ ਸਟੱਫ ਹੈ ਜੀ, ਪਲੇਨ ਨਹੀਂ ਹੈ ਜੀ ਇਹ। ਦੇਖੋ, ਨੇੜੇ ਤੋਂ ਦਿਖਾਉਂਦੇ ਆ ਤੁਹਾਨੂੰ। ਤੇ ਇਹਦੇ ਫਰੰਟ ਤੇ ਬੁੱਟੀਆਂ ਪਾਈ ਹੋਈਆਂ ਮਸ਼ੀਨੀ ਵਰਕ ਨਾਲ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ ਜੀ। ਤੇ ਇਧਰ ਇਹ ਬਾਜੂ ਦੀ ਡਿਜ਼ਾਈਨਿੰਗ ਹੈ, ਬਾਜੂ ਦੀ ਡਿਜ਼ਾਈਨਿੰਗ ਤੇ ਇਹਦੀ ਬਾਟਮ ਤੇ ਵੀ ਵਰਕ ਹੈ ਜੀ। ਇਹ ਬਾਟਮ ਤੇ ਵਰਕ ਆਏਗਾ, ਜਿਵੇਂ ਬਾਜੂ ਤੇ ਵਰਕ ਹੈ ਉਵੇਂ ਹੀ ਬਾਟਮ ਤੇ ਵਰਕ ਆਏਗਾ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ, ਕਲਰ ਵੀ ਬਹੁਤ ਪਿਆਰਾ ਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਜੀ। ਫਰੰਟ ਤੇ ਬੁੱਟੀਆਂ, ਬਾਜੂ ਤੇ ਸਲਵਾਰ ਤੇ ਬੇਲ ਪਾਈ ਹੋਈ ਹੈ ਜੀ। ਤੇ ਇਹਦੇ ਨਾਲ ਵੀ ਪਿਓਰ ਸ਼ਿਫੋਨ ਦਾ ਦੁਪੱਟਾ ਤੇ ਫੋਰ ਸਾਈਡ ਕੱਟ ਵਰਕ ਕੀਤਾ ਹੋਇਆ ਜੀ ਦੁਪੱਟੇ।
ਹਾਂਜੀ, ਸਟੱਫ ਮਸਲੀਨ, ਇਹਦੇ ਨਾਲ ਦੇ ਪਹਿਲਾਂ ਵੀ ਸੇਲ ਕੀਤੇ ਆ ਜੀ ਪੂਰੇ ਸੂਟ, ਤੇ ਇਹ ਹੁਣ ਅਸੀਂ ਕੰਟਰਾਸਟ ਦੇ ਵਿੱਚ ਰੈਡੀ ਕਰਵਾਇਆ ਜੀ। ਜਿਵੇਂ ਕੱਟ ਵਰਕ ਆਏਗਾ ਜੀ ਇਹ ਫਰੰਟ ਤੇ ਤੇ ਬੈਕ ਤੇ ਬਾਜੂ ਤੇ ਕੱਟ ਵਰਕ ਆਏਗਾ ਜੀ। ਇਹ ਪ੍ਰਿੰਟ ਬਹੁਤ ਸੋਹਣਾ ਹੈ ਜੀ। ਤੇ ਇਹਦੇ ਨਾਲ ਬਲੈਕ ਕਲਰ ਦੀ ਬਾਟਮ ਹੈ ਜੀ ਮਸਲੀਨ ਦੇ ਵਿੱਚ, ਤੇ ਬਾਟਮ ਤੇ ਵੀ ਵਰਕ ਹੈ ਜੀ, ਬਾਟਮ ਤੇ ਵੀ ਵਰਕ ਹੈ, ਇਦਾਂ ਬੇਲ ਆਏਗੀ ਜੀ। ਤੁਸੀਂ ਸਲਵਾਰ ਵੀ ਬਣਾ ਸਕਦੇ ਹੋ ਤੇ ਪਲਾਜ਼ੋ ਵੀ ਬਣਾ ਸਕਦੇ ਹੋ, ਤੁਹਾਡੀ ਆਪਣੀ ਚੋਇਸ ਹੈ। ਇਹ ਵੀ ਕਲਰ ਕੰਬੀਨੇਸ਼ਨ ਬਹੁਤ ਵਧੀਆ ਹੈ ਜੀ। Printed shirt, plain bottom with work ਕੀਤੀ ਹੋਈ ਜੀ, ਤੇ ਪਿਓਰ ਸ਼ਿਫੋਨ ਦਾ ਦੁਪੱਟਾ ਟਾਈ ਐਂਡ ਡਾਈ ਵਾਲਾ ਜੀ, ਟਾਈ ਐਂਡ ਡਾਈ ਦਾ ਦੁਪੱਟਾ ਹੈ ਜੀ। ਢਾਈ ਮੀਟਰ ਦੇ ਖੁੱਲੇ ਡੁੱਲੇ ਦੁਪੱਟੇ ਆ ਜੀ ਇਹ। ਹਾਂਜੀ, ਕਾਟਨ ਸਟੱਫ ਬਰੀਕ ਬੁੰਦੀ ਦੇ ਵਿੱਚ ਇਹ ਸੂਟ ਹੈ ਜੀ। ਲਾਈਟ ਸੀ ਗ੍ਰੀਨ ਕਲਰ ਹੈ ਤੇ ਪਿਓਰ ਕਾਟਨ ਦੇ ਵਿੱਚ ਹੈ ਜੀ ਇਹ ਸੂਟ। ਤੇ ਫਰੰਟ ਤੇ ਬੈਕ ਤੇ ਤੇ ਬਾਜੂ ਤੇ ਇਦਾਂ ਕੱਟ ਵਰਕ ਆਏਗਾ ਜੀ ਕੀਤਾ ਹੋਇਆ, ਤੇ ਇਹਦੀ ਬਾਟਮ ਤੇ ਵੀ ਵਰਕ ਹੈ ਜੀ, ਇਦਾਂ ਵਰਕ ਆਏਗਾ ਜੀ ਬਾਟਮ ਤੇ। ਕੰਟਰਾਸਟ ਦੇ ਵਿੱਚ ਸੂਟ ਹੈ ਜੀ ਇਹ, ਤੇ ਡਿਜ਼ਾਈਨਰ ਦੁਪੱਟਾ ਹੈ ਜੀ। ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਹੈ ਜੀ ਕੀਤਾ ਹੋਇਆ, ਇਦਾਂ ਕੱਟ ਵਰਕ ਆਏਗਾ ਜੀ, ਤੇ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ ਇਹ। ਹਾਂਜੀ, ਇਹ ਡਿਜ਼ਾਈਨ ਹੈ ਜੀ, ਲੈਸ਼ ਵਾਲਾ ਡਿਜ਼ਾਈਨ ਹੈ ਜੀ। ਇਹ ਨੈਕ ਤੇ ਡਿਜ਼ਾਈਨ ਕੀਤੀ ਹੋਈ ਹੈ ਤੇ ਫਰੰਟ ਤੇ ਵੀ ਇਦਾਂ ਮਲਟੀ ਕਲਰ ਦੀ ਲੈਸ਼ ਲਾਈ ਹੋਈ ਹੈ ਜੀ, ਤੇ ਫਲਾਵਰਾਂ ਵਾਲੀ ਸ਼ਰਟ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਠੀਕ ਹੈ ਜੀ। ਤੇ ਇਹਦੇ ਨਾਲ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਹੈ ਜੀ, ਬਾਟਮ ਤੇ ਵਰਕ ਕੀਤਾ ਹੋਇਆ ਤੇ ਸੈਲਫ ਪ੍ਰਿੰਟ ਹੈ ਜੀ ਸਲਵਾਰ ਦਾ। ਜਿਵੇਂ ਸ਼ਰਟ ਦੇ ਵਿੱਚ ਪ੍ਰਿੰਟ ਹੈ, ਉਵੇਂ ਹੀ ਸਲਵਾਰ ਦੇ ਵਿੱਚ ਪ੍ਰਿੰਟ ਹੈ ਜੀ। ਤੇ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ ਬਹੁਤ ਸੋਹਣਾ, ਤੇ ਫੋਰ ਸਾਈਡ ਲੈਸ਼ ਲੱਗੀ ਹੋਈ ਹੈ ਜੀ ਇਦਾਂ ਦੁਪੱਟੇ ਤੇ ਮਲਟੀ ਕਲਰ ਦੀ। ਇਹ ਵੀ ਸੂਟ ਬਹੁਤ ਪਿਆਰਾ ਹੈ ਜੀ, ਦੋ ਕਲਰ ਹੈ ਜੀ ਇਹਦੇ ਵਿੱਚ, ਮਸਟਰਡ ਗ੍ਰੀਨ ਕਲਰ ਹੈ ਜੀ। ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ।
ਸੈਲਫ ਪ੍ਰਿੰਟ ਦੇ ਵਿੱਚ ਬਾਟਮ ਤੇ ਡਿਜ਼ਾਈਨਰ ਤੇ ਡਿਜ਼ਾਈਨਰ ਦੁਪੱਟਾ ਹੈ ਜੀ ਇਹਦੇ ਨਾਲ। ਇਹ ਵੀ ਸੂਟ ਬਹੁਤ ਪਿਆਰਾ ਹੈ ਜੀ, ਕਲਰ ਵੀ ਬਹੁਤ ਸੋਹਣਾ ਹੈ। ਹਾਂਜੀ, ਕਾਟਨ ਸਟੱਫ, ਮਿਰਰ ਵਰਕ ਲੱਗਿਆ ਹੋਇਆ, ਸਟੋਨ ਵਰਕ ਫਰੰਟ ਦੇ ਉੱਤੇ। ਠੀਕ ਹੈ ਜੀ, ਜਿਹੜਾ ਇਹ ਫਲਾਵਰਾਂ ਦੇ ਉੱਤੇ ਵਰਕ ਕੀਤਾ ਹੋਇਆ ਜੀ ਤੇ ਨੀਚੇ ਘੇਰੇ ਤੇ ਵੀ ਬਹੁਤ ਸੋਹਣੀ ਬੇਲ ਪਾਈ ਹੋਈ ਹੈ ਜੀ, ਵਰਕ ਕੀਤਾ ਹੋਇਆ ਘੇਰੇ ਤੇ। ਤੇ ਇਹਦੇ ਨਾਲ ਪਲੇਨ ਬਾਟਮ ਤੇ ਮਸ਼ਲੀਨ ਦਾ ਦੁਪੱਟਾ ਹੈ ਜੀ, ਡਿਜ਼ਾਈਨਰ ਡਿਜ਼ਾਈਨਰ ਮਸ਼ਲੀਨ ਦਾ ਦੁਪੱਟਾ। ਹਾਂਜੀ, ਪ੍ਰਿੰਟਡ ਸ਼ਰਟ, ਘੇਰੇ ਤੇ ਬਹੁਤ ਸੋਹਣੀ ਬੇਲ ਹੈ ਜੀ ਤੇ ਬੀਡਿੰਗ ਲੱਗੀ ਹੋਈ ਹੈ, ਮਸ਼ੀਨੀ ਵਰਕ ਕੀਤਾ ਹੋਇਆ ਜੀ। ਇਹ ਕਲਰਫੁਲ ਦੇ ਵਿੱਚ ਸ਼ਰਟ ਹੈ ਜੀ ਇਹ। ਤੇ ਇਹਦੀ ਬਾਟਮ ਤੇ ਵੀ ਵਰਕ ਹੈ, ਇਦਾਂ ਬਾਟਮ ਤੇ ਵਰਕ ਆਏਗਾ ਜੀ। ਇਹ ਵੀ ਕੰਟਰਾਸਟ ਦੇ ਵਿੱਚ ਸੂਟ ਹੈ ਜੀ ਤੇ ਮਸ਼ਲੀਨ ਦਾ ਦੁਪੱਟਾ ਹੈ ਜੀ ਇਹਦੇ ਨਾਲ, ਵਿਦ ਵਰਕ ਕੀਤਾ ਹੋਇਆ ਦੁਪੱਟਾ, ਮਸ਼ਲੀਨ ਦਾ ਦੁਪੱਟਾ, ਫੋਰ ਸਾਈਡ ਲੈਸ਼ ਤੇ ਪੱਲਿਆਂ ਤੇ ਇਦਾਂ ਬੇਲ ਪਾਈ ਹੋਈ ਹੈ ਜੀ ਵਰਕ ਵਾਲੀ। ਹਾਂਜੀ, ਗਾਜਰੀ ਕਲਰ, ਫਰੰਟ ਤੇ ਬੂਟੀਆਂ ਪਾਈ ਹੋਈਆਂ, ਡਬਲ ਸ਼ੇਡ ਦੇ ਵਿੱਚ ਵਰਕ ਹੈ ਜੀ ਇਹਦਾ ਕੀਤਾ ਹੋਇਆ ਤੇ ਫਰੰਟ ਤੇ ਬੂਟੀਆਂ, ਬੇਲ ਪਾਈ ਹੋਈ ਹੈ ਜੀ ਬਾਜੂ ਤੇ ਤੇ ਇਹਦੀ ਬਾਟਮ ਤੇ ਵੀ ਬੇਲ ਆਈ ਹੈ ਜੀ। ਪੂਰਾ ਸੂਟ ਹੈ ਜੀ ਇਹ ਸੇਮ ਕਲਰ ਦੇ ਵਿੱਚ ਤੇ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ, ਟਾਈ ਐਂਡ ਡਾਈ ਦਾ ਦੁਪੱਟਾ ਜੀ। ਹਾਂਜੀ, ਪ੍ਰਿੰਟਡ ਸ਼ਰਟ, ਫਰੰਟ ਤੇ ਤੇ ਬੈਕ ਤੇ ਬਾਜੂ ਤੇ ਕੱਟ ਵਰਕ ਕੀਤਾ ਹੋਇਆ ਜੀ ਇਹ ਸਕਿਨ ਕਲਰ ਦੇ ਵਿੱਚ। ਪ੍ਰਿੰਟ ਬਹੁਤ ਸੋਹਣਾ ਜੀ ਸ਼ਰਟ ਦਾ ਤੇ ਇਹਦੇ ਨਾਲ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਹੈ ਜੀ, ਬਾਟਮ ਤੇ ਵੀ ਵਰਕ ਹੈ ਜੀ ਤੇ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ।
ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।